ਹਾਂਜੀ, ਅੱਜ ਆਪਾਂ ਤੁਹਾਡੇ ਨਾਲ ਇਹ ਗੱਲ ਕਰਦੇ ਹਾਂ ਜੋ ਕਿ ਕਹਿੰਦੇ ਕੱਲ ਮਚਾਕੀ ਮੱਲ ਸਿੰਘ ਦੇ ਵਿੱਚ ਕਬੱਡੀ ਕੱਪ ਚੱਲ ਰਿਹਾ ਸੀ ਜ਼ਿਲ੍ਹੇ ਫਰੀਦਕੋਟ ਵਿੱਚ, ਉੱਥੇ ਪਿਆ ਰੌਲਾ। ਕੁਝ ਕਾਰਨਾਂ ਕਰਕੇ ਸੈਮੀਫਾਈਨਲ ਮੈਚ ਦੀ ਇੱਕ ਕਬੱਡੀ ਪਈ ਸੀ ਪਹਿਲੇ ਸੈਮੀਫਾਈਨਲ ਮੈਚ ਦੀ, ਤੇ ਕਮੇਟੀ ਨੇ ਬੋਲ ਕੇ ਕੀ ਕਿਹਾ, ਖਿਡਾਰੀਆਂ ਨੂੰ ਕਿਹਾ ਵੀ ਅਸੀਂ ਹੁਣ ਇਨਾਮ ਤੁਹਾਨੂੰ ਨਹੀਂ ਦੇਣਾ ਤੇ ਮੈਚ ਨਹੀਂ ਕਰਵਾਉਣੇ ਸੈਮੀਫਾਈਨਲ, ਅਸੀਂ ਇਹ ਇਨਾਮ ਸਾਡੇ ਪਿੰਡ ਦਾ ਕਬੱਡੀ ਖਿਡਾਰੀ ਆ, ਉਹ ਦਾਖਲ ਆ ਤੇ ਅਸੀਂ ਉਹਨੂੰ ਦੇ ਦੇਣਾ, ਤੁਸੀਂ ਆਪਦਾ ਜਾਓ ਘਰੋ ਘਰੀ। ਇਸੇ ਕਰਕੇ ਤੁਸੀਂ ਦੱਸੋ ਆਹ ਵੀਡੀਓ ਸੁਣ ਕੇ ਕਮੇਟੀ ਨੇ ਕੀ ਕਿਹਾ ਵੀਡੀਓ ਵਿੱਚ। ਸਾਰੀ ਵੀਡੀਓ ਜ਼ਰੂਰ ਧਿਆਨ ਨਾਲ ਸੁਣਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਕਮੇਟੀ ਨੇ ਗਲਤ ਕੀਤਾ ਜਾਂ ਸਹੀ ਕੀਤਾ। ਕਮੇਟੀ ਨੇ ਰਲ ਕੇ ਖੇਡਣ ਬਾਰੇ ਕੀ ਬੋਲਿਆ, ਕਹਿੰਦੇ ਰਲ ਕੇ ਖੇਡ ਰਹੇ ਆ ਤੁਸੀਂ, ਇਸੇ ਕਰਕੇ ਅਸੀਂ ਇਨਾਮ ਤੁਹਾਨੂੰ ਨਹੀਂ ਦੇਣਾ ਤੇ ਅਸੀਂ ਟੂਰਨਾਮੈਂਟ ਬਸ ਸੈਮੀਫਾਈਨਲ ਮੈਚ ਹੀ ਨਹੀਂ ਕਰਵਾਉਣੇ।
ਹੈਲੋ, ਉਹ ਸਾਡੇ ਵੀ ਕਲੱਬ ਦਾ ਜਿਹੜਾ ਫੈਸਲਾ ਹੈ, ਉਹ ਅਸੀਂ ਇਹ ਟੀਮਾਂ ਨਹੀਂ ਖੇਡਣ ਦੇਣੀਆਂ ਗੀਆਂ। ਆਹ ਸਾਡਾ ਮੁੰਡਾ ਕਬੱਡੀ ਵਾਲਾ ਖਿਡਾਰੀ ਆ, ਉਹ ਜਿਹੜਾ ਹਸਪਤਾਲ ਪਿਆ, ਉਹਨੂੰ ਦੇਵਾਂਗੇ ਪੈਸੇ ਸਾਰੇ, ਦੋਨੇ ਟੀਮਾਂ ਦੇ ਉਹਨੂੰ ਦੇਵਾਂਗੇ ਇਨਾਮ ਅਸੀਂ। ਜਿੰਨੇ ਪੈਸੇ ਬਣਦੇ ਆ ਦੋਵਾਂ ਦਾ ਇਨਾਮ ਜਿਹੜੇ ਉਹ ਮੁੰਡੇ ਨੂੰ ਦੇਵਾਂਗੇ ਲੁਧਿਆਣੇ ਪਿਆ ਜਿਹੜਾ। ਇਹ ਸਾਡਾ ਕਮੇਟੀ ਦਾ ਫੈਸਲਾ ਹੈ। ਕੋਈ ਨਹੀਂ ਹੁੰਦਾ। ਨਹੀਂ, ਨਹੀਂ, ਕੋਈ ਹੈਲੋ ਬਾਈ ਜੀ, ਐਂ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਰਲ ਕੇ ਨਾ ਖੇਡੋ। ਹਾਂ, ਬਸ ਸਾਡਾ ਫੈਸਲਾ ਕਮੇਟੀ ਦਾ, ਸਾਰੇ ਇੱਧਰ ਆਪਣੀ ਕਮੇਟੀ ਦੇ ਤਾਂ ਆ ਜਾਓ ਬਸ। ਦਰਸ਼ਕਾਂ ਨੂੰ ਬੇਨਤੀ ਆ ਵੀ ਸਾਥੋਂ ਮਾਫੀ ਮੰਗਦੇ ਆ ਅਸੀਂ, ਸਾਡਾ ਮੁੰਡਾ ਬਿਮਾਰ ਪਿਆ, ਉਹਨੂੰ ਦੇਵਾਂਗੇ ਪੈਸੇ। ਦਰਸ਼ਕਾਂ ਨੂੰ ਬੇਨਤੀ ਆ ਵੀ ਤੁਹਾਤੋਂ ਮਾਫੀ ਮੰਗਦੇ ਆ ਅਸੀਂ, ਸਾਡਾ ਮੁੰਡੇ ਦੇ ਸੱਟ ਵੱਜੀ ਆ, ਹਸਪਤਾਲ ਪਿਆ DMC, ਅਸੀਂ ਉਹਨੂੰ ਦੇਵਾਂਗੇ ਪੈਸੇ ਸਾਰੇ। ਹਾਂ, ਮੇਲਾ ਸਮਾਪਤ ਆ ਜੀ। ਦਰਸ਼ਕ ਵੀਰਾਂ ਨੂੰ ਬੇਨਤੀ ਆ ਵੀ ਸਾਨੂੰ ਅੱਗੇ ਸਾਡਾ ਅੱਗੇ ਗਾਂਹ ਪੈਸੇ ਮੰਗਣ ਜਾਣਾ, ਕੱਲ ਨੂੰ ਅਸੀਂ ਅਗਲੇ ਵਾਰ ਟੂਰਨਾਮੈਂਟ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।